ਲਓ ਜੀ, ਮਿਲੋ ਜਸਕਰਨ ਨੂੰ। ਜਸਕਰਨ ਮਿਲ।
ਹੈਲੋ।
ਤੇ ਜਸਕਰਨ ਲੈ ਕੇ ਆਇਆ ਆਪਦਾ ਹੋਲੀ ਦਾ ਸਮਾਨ। ਇਹਨਾਂ ਦੀ ਹੋਲੀ ਸਟਾਰਟ ਵੀ ਹੋ ਗਈ। ਕੀ ਕੀ ਲੈ ਕੇ ਆਇਆ? ਦੋ ਪਿਚਕਾਰੀਆਂ, ਇੱਕ ਕਲਰ ਪਿੰਕ, ਆ ਸਪਰੇ। ਓਹੋ, ਕਲਰ ਡੁੱਲ ਗਿਆ ਤੇਰਾ।
ਖੁੱਲਾ ਹੋਇਆ।
ਖੁੱਲਾ ਰਹਿਣ ਦੇ, ਲਿਫਾਫਾ ਪਾਟਾ ਹੋਇਆ ਇੱਧਰ। ਹੋਰ ਕੀ ਇਹਦੇ ਵਿੱਚ?
ਇੱਕ ਆਹ।
ਥੈਲੀਆਂ ਨੇ ਬਸ, ਇਹਦੇ ਨਾਲ ਦੀਆਂ ਹੀ ਨੇ, ਰਹਿਣ ਦੇ। ਰੰਗ ਕੱਚਾ ਹੀ ਆ।
ਕੱਚੀ।
ਤੇ ਰੱਖ ਦੇ ਫਿਰ, ਸਾਂਭਾਲ ਲਾ।
ਪਿਚਕਾਰੀ।
ਪਿਚਕਾਰੀਆਂ ਗੱਡੀ ਗੱਡੀਆਂ, ਇੱਕ ਸਾਈਜ਼ ਦੀ ਆ।
ਮੈਂ ਬੈਗ ਵਾਲੀ ਮੈਂ ਬੈਗ ਵਾਲੀ ਲੈ ਕੇ ਆਉਣਾ, ਮੈਂ ਕਿਹਾ ਰਹਿਣ ਦੇ।
ਅੱਛਾ ਠੀਕ ਆ, ਮੈਂ ਕੱਪੜੇ ਹੁਣ ਰੱਖਣੇ ਆ ਅਲਮਾਰੀ 'ਚ, ਸੈਟਿੰਗ ਕਰਨੀ ਆ। ਚੱਲ ਤੂੰ ਚਾ- ਸਾਂਭ ਲਾ ਉਹਦਾ ਸਮਾਨ। ਮੈਂ ਬਸ ਬਸ ਫੜ ਜਾ।
ਹੈਲੋ ਜੀ, Sat SHREE AAKAL. ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਜੇਕਰ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇਹ ਸਵੇਰ ਦਾ ਟਾਈਮ ਆ, ਜਾਣੀ ਕਿ ਕੱਲ੍ਹ ਦਾ ਦਿਨ ਹੈ ਇਹ ਜਿਹੜਾ ਲੰਘ ਚੁੱਕਿਆ, ਹੋਲੀ ਦਾ ਦਿਨ। ਸਵੇਰੇ ਸਵੇਰੇ ਮੈਂ ਲੱਗ ਗਈ ਸੀਗੀ ਇੱਥੇ ਮੇਥੇ ਸਮਾਰਨ। ਮੇਥੇ ਤੋੜ ਕੇ ਰੱਖੇ ਹੋਏ ਸੀਗੇ ਅਤੇ ਮੈਂ ਕਿਹਾ ਵੀ ਚਲੋ ਸੁਕਾ ਲਾਂਗੇ। ਇੱਥੇ ਲੱਗੀ ਹੋਈ ਸੀਗੀ ਮੈਂ ਅਤੇ ਸੂਰਜ ਚੜ੍ਹ ਚੁੱਕਿਆ ਸੀਗਾ। ਸੂਰਜ ਦੀ ਰੌਸ਼ਨੀ ਬਹੁਤ ਸੋਹਣੀ ਆ ਰਹੀ ਸੀਗੀ ਸਵੇਰੇ ਸਵੇਰੇ, ਵਧੀਆ ਲੱਗ ਰਿਹਾ ਸੀਗਾ। ਅਤੇ ਸਵੇਰੇ ਛੇ ਕੁ ਵਜੇ ਦਾ ਟਾਈਮ ਸੀਗਾ ਉਹ, ਜਦੋਂ ਮੈਂ ਮੇਥੇ ਸਮਾਰਨ ਲੱਗੀ ਹੋਈ ਸੀਗੀ। ਉਸ ਤੋਂ ਬਾਅਦ ਫਿਰ ਨਹਾ ਧੋ ਕੇ ਆਪਾਂ ਬਾਬਾ ਜੀ ਦੇ ਜਾ ਕੇ ਆ ਕੇ ਫਿਰ ਲੱਗ ਗਏ ਸੀਗੇ, ਆਪਦਾ ਕੰਮ ਕਾਰ ਸਟਾਰਟ ਕਰ ਲਿਆ ਸੀਗਾ। ਅੱਜ ਤਾਂ ਬੱਚਿਆਂ ਨੂੰ ਹੋਲੀ ਕਰਕੇ ਛੁੱਟੀ ਹੋ ਸੀਗੀ, ਉਹ ਤਾਂ ਘਰੇ ਹੀ ਸੀਗੇ ਅਤੇ ਫਿਰ ਆਪਾਂ ਸਾਝਰੇ ਲੱਗ ਗਏ ਸੀਗੇ ਆਪਣਾ ਪਸ਼ੂਆਂ ਦਾ ਕੰਮ ਨਿਬੇੜਨ। ਅਤੇ ਇੱਥੇ ਸਾਰਾ ਹੀ ਸੁੰਬਰ ਸੰਭਰਈਆ ਹੋ ਗਿਆ ਸੀਗਾ ਪਸ਼ੂਆਂ ਦਾ, ਪਾਣੀ ਵਗੈਰਾ ਵੀ ਪਿਲਾਤਾ ਸੀ ਅਤੇ ਗੋਹਾ ਵਗੈਰਾ ਵੀ ਚੱਕਤਾ ਸੀ, ਸਾਰੇ ਕੰਮ ਕੰਪਲੀਟ ਹੋ ਗਿਆ ਸੀਗਾ। ਅਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਫਰਸ਼ ਧੋਣ। ਫਰਸ਼ ਧੋ ਦਿੰਦੇ ਹੁੰਦੇ ਹਾਂ ਡੇਲੀ ਇੱਥੇ ਨਾ, ਫਿਰ ਵਧੀਆ ਲੱਗਦਾ ਧੋਤਾ ਹੋਇਆ। ਇੱਥੇ ਬੱਕਰੀ ਵਗੈਰਾ ਬੰਨ੍ਹ ਦਿੰਦੇ ਹਾਂ, ਰੱਸੀ ਪਾ ਕੇ ਨਾ ਪੱਠੇ ਇੱਥੇ ਲਮਕਾ ਕੇ ਖਾਈ ਜਾਂਦੀਆਂ ਨੇ ਅਤੇ ਫਿਰ ਇੱਥੇ ਦੋਹਾਂ ਨੂੰ ਬੰਨ੍ਹ ਦਿੰਦੇ ਹਾਂ। ਅਤੇ ਲਓ ਜੀ, ਆਪਣਾ ਫਰਸ਼ ਵੀ ਧੋਤਾ ਗਿਆ ਅਤੇ ਫਰਸ਼ ਧੋਣ ਤੋਂ ਬਾਅਦ ਮੈਂ ਕਿਹਾ ਚਲੋ ਕੱਟੀ ਰਹਿੰਦੀ ਆ ਪਾਣੀ ਪਿਲਾਉਣ ਤੋਂ, ਕੱਟੀ ਨੂੰ ਵੀ ਪਾਣੀ ਰੱਖ ਦਈਏ। ਅਤੇ ਹੁਣ ਤਾਂ ਧੁੱਪਾਂ ਲੱਗਦੀਆਂ ਨਾ ਇੱਥੇ, ਅਤੇ ਤਾਂ ਕਰਕੇ ਹੁਣ ਕੱਟੀ ਵੀ ਪਾਣੀ ਪੀ ਲੈਂਦੀ ਆ। ਪਹਿਲਾਂ ਪੀਂਦੀ ਨਹੀਂ ਹੁੰਦੀ ਸੀਗੀ, ਹੁਣ ਲੱਗ ਗਈ ਪੀਣ ਇਹ। ਅਤੇ ਪਹਿਲਾਂ ਦੁੱਧ 'ਤੇ ਹੀ ਹੁੰਦੀ ਸੀਗੀ, ਹੁਣ ਤਾਂ ਪਾਣੀ ਵਗੈਰਾ ਪੀ ਲੈਂਦੀ ਆ ਨਾਲ। ਅਤੇ ਲਓ ਜੀ, ਇੱਥੇ ਸਾਰੇ ਆਪਣਾ ਕੰਪਲੀਟ ਹੋ ਗਿਆ ਸਾਰੇ ਫਰਸ਼ 'ਤੇ ਚੜ੍ਹਦੀ ਧੁੱਪਾਂ ਆ ਗਈ ਨਾ ਹੁਣ ਪਸ਼ੂਆਂ ਨੂੰ। ਦੇਖੋ ਕਿੰਨੀ ਧੁੱਪ ਆ ਰਹੀ ਆ। ਗਾਹਾਂ ਦੀ ਗਾਹਾਂ ਦੀ ਗਾਹਾਂ ਜਿਉਂ ਜਿਉਂ ਗਰਮੀ ਆਉਣੀ ਹੈ ਨਾ, ਬਹੁਤ ਜ਼ਿਆਦਾ ਧੁੱਪਾਂ ਲੱਗਦੀ ਹੈ ਇੱਥੇ ਅਤੇ ਫਰਸ਼ ਮਿੰਟਾਂ 'ਚ ਹੀ ਸੁੱਕ ਜਾਂਦਾ, ਇੰਨੀ ਜ਼ਿਆਦਾ ਧੁੱਪ ਆ ਜਾਂਦੀ ਹੈ। ਹਾਲੇ ਜਿਹੜੀ ਨਾ ਆਪਣੀ ਇਹ ਵਿਹੜੇ ਦੇ ਵਿੱਚ ਤੁਣ ਆ, ਇਹ ਫੁੱਟੀ ਨਹੀਂ ਗੀ ਹੈਗੀ।
ਥੋੜ੍ਹੇ ਥੋੜ੍ਹੇ ਪੱਤੇ ਨਿਕਲੇ ਨੇ ਇਹਦੇ। ਅਤੇ ਜਦੋਂ ਨਾ ਸਾਰੇ ਪੱਤੇ ਕੱਢ ਲੂਗੀ, ਟਾਹਣੀਆਂ ਬਣ ਜਾਣਗੀਆਂ, ਫਿਰ ਛਾਂ ਆ ਜਾਂਦੀ ਆਪਣੇ ਵਿਹੜੇ ਦੇ ਵਿੱਚ, ਫਿਰ ਥੋੜ੍ਹੀ ਜਿਹੀ ਮੌਜ ਜਿਹੀ ਹੋ ਜਾਂਦੀ ਹੈ ਸ਼ਾਮਾਂ ਦੀ, ਨਹੀਂ ਤਾਂ ਫਿਲਹਾਲ ਤਾਂ ਧੁੱਪਾਂ ਹੀ ਆ। ਲਓ ਮੈਂ ਕਿਹਾ ਜੀ ਲਓ ਜੀ ਤੁਹਾਨੂੰ ਦਿਖਾ ਦਈਏ ਬਾਹਰ। ਅਤੇ ਇੱਥੇ ਦੇਖੋ ਆਪਣੇ ਪਿਆਜ਼ ਕੀ ਸੋਹਣੇ ਹੋ ਗਏ। ਅਤੇ ਮੈਂ ਸਵਾਹ ਦੀ ਬਾਲਟੀ ਪਾਤੀ ਸੀਗੀ ਇਹਨਾਂ ਦੇ ਵਿੱਚ, ਅਤੇ ਜਿੰਨੀ ਕੁ ਸਵਾਹ ਹੁੰਦੀ ਆ ਪਾ ਦਿੰਦੇ ਹਾਂ। ਇੱਥੇ ਨਾ ਆਪਾਂ ਨੇ ਕੱਲ੍ਹ ਬੀਜ ਬੀਜਿਆ ਸੀਗੇ, ਇਹ ਸਰ ਗਰਮੀਆਂ ਵਾਲੇ ਪੱਠੇ ਬੀਜਤੇ ਸੀਗੇ, ਅਤੇ ਉਹੀ ਦਿਖਾ ਰਹੀ ਸੀ ਮੈਂ। ਅਤੇ ਇੰਨੀ ਕੁ ਜਗ੍ਹਾ ਆਪਾਂ ਨੇ ਜਮੀ ਵੱਢ ਕੇ ਬਹਾ ਲਈ। ਇੱਥੇ ਆਪਾਂ ਭਿੰਡੀਆਂ ਲਾਵਾਂਗੇ ਸਾਰੀ ਦੇ ਵਿੱਚ। ਅਤੇ ਇੱਧਰੋਂ ਵੀ ਮਟਰ ਵਗੈਰਾ ਆਪਾਂ ਨੇ ਅੱਧੇ ਪੱਟ ਤੇ, ਇੰਨੇ ਕੁ ਖੜ੍ਹੇ ਨੇ ਹਲੇ। ਅਤੇ ਇੱਥੇ ਆਪਾਂ ਨੇ ਬੇਲਾਂ ਲਾਤੀਆਂ, ਹੁਣ ਬੇਲਾਂ ਹੋਣਗੀਆਂ, ਗਰਮੀ ਵਾਲੀਆਂ ਸਬਜ਼ੀਆਂ ਲੱਗਣ ਲੱਗ ਜਾਣਗੀਆਂ। ਇੱਥੇ ਬੱਚੇ ਲੱਗ ਗਏ ਸੀਗੇ ਹੋਲੀ ਖੇਲਣ। ਤੁਹਾਨੂੰ ਵੀ ਸਾਰਿਆਂ ਨੂੰ ਹੋਲੀ ਦੀਆਂ ਜੀ ਬਹੁਤ ਬਹੁਤ ਮੁਬਾਰਕਾਂ, ਨਾਲੇ ਹੋਲੇ ਮਹੱਲੇ ਦੀਆਂ।
ਓਏ ਇੱਕ ਡੋਲਣ ਨੂੰ ਕੀ ਫਾਇਦਾ? ਉਰੇ ਦੇ ਯਾਰ ਮੈਨੂੰ, ਮੈਂ ਮੈਨੂੰ
ਇਹ ਤਾਂ ਛੇਤੀ ਖਾਲੀ ਹੋ ਜਾਂਦੀ ਹੈ।
ਜੁੜੇ ਰਹੋ ਵਲੌਗ ਦੇ।
ਪੰਜਾਹ ਪੰਜਾਹ ਰੁਪਏ ਦੀ ਅੱਧੀ ਮੈਨੂੰ ਚਲਾ ਲੈਣ ਦੇ ਭਾਈ। ਜਦੋਂ ਉਰੇ ਦਾ ਇਹਨੂੰ ਰੰਗੀ ਆ ਜਾ। ਉਹ ਰੰਗ ਤਾਂ ਆ ਜਾ, ਉਹ ਰੰਗ ਤਾਂ ਜਾ ਉਹਦਾ।
ਮੁੱਕਣੇ ਜੱਸੂ ਸਹਿਜ ਬਸ ਜਸਕਰਨ ਅੱਖ ਉੱਖ ਚ ਨਾ ਪਾ ਲਿਓ।
ਉਹ ਨਹੀਂ,
ਅੱਛਾ
ਇਹਦਾ ਕੁਝ ਨਹੀਂ ਹੁੰਦਾ, ਇਹਨੇ ਉੱਡ ਜਾਣਾ ਆਪਣੇ ਆਪ।
ਲਓ ਜੀ, ਇਹਨਾਂ ਦੀ ਹੋਲੀ ਹੋ ਗਈ ਸਟਾਰਟ। ਮੈਨੂੰ ਕਾਹਤੋਂ ਲਾਉਂਦੇ ਹੋ?
ਜੋ ਤਾਂ ਮੂੰਹ ਦੇਖੀ, ਜੋ ਮੂੰਹ ਦੇਖੀ ਇਹਦਾ। ਆ ਜਾ ਅੜੇ,
ਮੈਂ ਤਾਂ ਪਾਈ ਯਾਰ।
ਚਲ ਆ ਜਾ, ਆ ਜਾ, ਆ ਜਾ। ਉਹ ਪਾਣੀ ਲੈਣ ਗਿਆ, ਆ ਜਾ। ਆਪਾਂ ਇੱਕ ਸਾਈਡ ਉਹ ਕੱਲਾ ਆ ਜਾ। ਉਹ ਗਵਾਰਾ ਲੈ ਕੇ ਆਇਆ, ਗਵਾਰਾ ਇੱਕ ਲੁਕੋ ਕੇ ਭਰੀ।
ਉੱਥੇ ਲੱਗੇ ਹੋਏ ਸੀਗੇ ਸਹਿਜਪ੍ਰੀਤ ਹੋਣੀ ਹੋਲੀ ਖੇਲਣ। ਮੈਂ ਕਿਹਾ ਚਲੋ ਇਹਨਾਂ ਦਾ ਗਾਹ ਪਾਈ ਜਾਣਾ। ਅਤੇ ਆਪਾਂ ਆ ਕੇ ਲੱਗ ਗਏ ਸੀਗੇ ਰੋਟੀ ਲਾਉਣ। ਰੋਟੀ ਵਗੈਰਾ ਮੈਂ ਇੱਥੇ ਲਾਤੀ ਸੀਗੀ ਸਾਰੀ। ਅਤੇ ਜਿਹੜਾ ਇਹ ਬਾਕੀ ਆਟਾ ਬਚਿਆ ਸੀਗਾ, ਇਹਨੂੰ ਜਾ ਕੇ ਨਾ ਆਪਾਂ ਭਾਂਡੇ ਦੇ ਵਿੱਚ ਢੱਕ ਕੇ ਰੱਖ ਦਾਂਗੇ। ਅਤੇ ਰੋਟੀ ਲਾਉਣ ਤੋਂ ਬਾਅਦ ਜੀ, ਬੱਚਿਆਂ ਨੂੰ ਖਿਲਾਉਣ ਤੋਂ ਬਾਅਦ ਨਾਲ ਦੀ ਨਾਲ ਲਾ ਲਈ ਸੀਗੀ ਆਪਾਂ ਨੇ ਮਸ਼ੀਨ। ਕੱਪੜੇ ਬਹੁਤ ਜ਼ਿਆਦਾ ਹੋਏ ਪਏ ਸੀਗੇ, ਮੈਂ ਕਿਹਾ ਵੀ ਕੱਪੜੇ ਧੋ ਕੇ ਸਿੱਟ ਦਈਏ, ਕਾਫੀ ਹੋਏ ਹੋਏ ਨੇ, ਮਸ਼ੀਨ ਉੱਪਰ ਤੱਕ ਭਰੀ ਪਈ ਸੀਗੀ। ਅਤੇ ਅੱਜ ਨਾ ਮੌਸਮ ਵੀ ਖਰਾਬ ਸੀਗਾ, ਕਣੀਆਂ ਆਉਣ ਲੱਗ ਗਈਆਂ ਸੀਗੀਆਂ, ਥੋੜ੍ਹੇ ਥੋੜ੍ਹੇ ਕਣੀਆਂ ਵੀ ਗਿਰਨ ਲੱਗ ਗਈਆਂ ਸੀਗੀਆਂ ਬਾਅਦ 'ਚ। ਫਿਰ ਥੋੜ੍ਹੇ ਜਿਹੇ ਅੱਧ ਸੁੱਕੇ ਜਿਹੇ ਹੋਏ ਨੇ, ਫਿਰ ਤਾਂ ਚੱਕ ਕੇ ਅੰਦਰੇ ਰੱਖ ਤੇ। ਮੌਸਮ ਖਰਾਬ ਹੀ ਹੋ ਗਿਆ ਅੱਜ। ਦੇਖੋ ਹੁਣ ਜੇ ਕੱਲ੍ਹ ਨੂੰ ਧੁੱਪਾਂ ਨਿਕਲੀ ਫਿਰ ਪਾ ਹੋਣਗੇ ਬਾਹਰ, ਦੇਖਦੇ ਹਾਂ, ਪਤਾ ਨਹੀਂ ਹੁਣ ਮੀਂਹ ਆ ਜਾਊਗਾ। ਅਤੇ ਠੰਡੀ ਠੰਡੀ ਜਿਹੀ ਹਵਾ ਵੀ ਚੱਲ ਰਹੀ ਸੀਗੀ। ਮੈਂ ਨਾ ਕੱਪੜੇ ਸਾਰੇ ਰੱਖ ਤੇ ਮੋਟੇ ਵਗੈਰਾ, ਅਤੇ ਗਰਮੀ ਵਾਲੇ ਕੱਢ ਲਏ। ਹੁਣ ਫੇਰ ਮੌਸਮ ਖਰਾਬ ਹੋਣ ਲੱਗ ਗਿਆ। ਅਤੇ ਲਓ ਜੀ, ਨਾਲ ਦੀ ਨਾਲ ਕੱਪੜੇ ਧੋਣ ਤੋਂ ਬਾਅਦ ਫੇਰ ਹੋ ਗਿਆ ਸੀਗਾ ਆਪਣਾ ਪਸ਼ੂਆਂ ਦਾ ਕੰਮ। ਅਤੇ ਆ ਗਏ ਸੀਗੇ ਇੱਥੇ ਟੋਕਾ ਕਰਨ। ਅੱਜ ਸਾਹਿਬਪ੍ਰੀਤ ਦਾ ਪਾਪਾ ਕਹਿੰਦਾ ਲਿਆ ਮੈਂ ਨਾਲ ਕਰਵਾ ਦਿੰਦਾ। ਜਮੀ ਦੇ ਨਾਲ ਨਾ ਆਪਾਂ ਨੇ ਇੱਧਰੋਂ ਬਰਸੀਮ ਵੱਢਿਆ ਸੀਗਾ ਜਿੱਥੋਂ ਬਾਹਿਆ ਭਿੰਡੀਆਂ ਬੀਜਣ ਲਈ, ਅਤੇ ਉਹਦਾ ਰੁੱਗ ਨਾਲ ਲਾਉਣਾ ਸੀਗਾ। ਫਿਰ ਦੋ ਜਾਣੇ, ਇਕੱਲੇ ਜਾਣੇ ਤੋਂ ਨਹੀਂ ਲੱਗਦਾ ਹੈਗਾ, ਜੇ ਜਮੀ ਹੁੰਦੀ ਹੈ ਇਕੱਲਾ ਫਿਰ ਉਹ ਤਾਂ ਟੋਕਾ ਕਰੀ ਜਾਂਦਾ ਚੱਕ ਚੱਕ ਕੇ।
ਫਿਰ ਇੱਥੇ ਦੋ ਜਣਿਆਂ ਨੂੰ ਲਵਾਉਣੇ ਪੈਂਦੇ ਆ ਰੁੱਗ। ਅਤੇ ਇੱਥੇ ਲੱਗ ਗਏ ਸੀਗੇ ਅਸੀਂ ਟੋਕਾ ਕਰਨ। ਟੋਕਾ ਕਰਕੇ ਉਸ ਤੋਂ ਬਾਅਦ ਪਾ ਦਾਂਗੇ, ਮਗਰ ਦੀ ਮਗਰ ਜਦੇ ਧਾਰਾਂ ਦਾ ਹੋ ਜਾਣਾ। ਅਤੇ ਇੱਥੇ ਐਂ ਸੀਗਾ ਵੀ ਇਹ ਕਹਿੰਦੇ ਵੀ ਚਲੋ ਨਾਲ ਕਰਵਾ ਦਿੰਦਾ, ਕਿਉਂਕਿ ਜੀ ਆਪਾਂ ਨੂੰ ਇੱਥੇ ਥੋੜ੍ਹੀ ਮਿੱਟੀ ਚੱਕਣੀ ਸੀਗੀ। ਮਿੱਟੀ ਚੱਕ ਕੇ ਨਾ ਬਾਹਰੋਂ ਕੱਟੀ ਥੱਲੇ ਪਾਉਣੀ ਸੀਗੀ, ਜਿੱਥੇ ਕੱਟੀ ਖੜ੍ਹੀ ਹੁੰਦੀ ਆ ਤੁਣ ਥੱਲੇ, ਉੱਥੋਂ ਟੋਏ ਜਿਹੇ ਪੈ ਗਏ। ਚਲੋ ਵਾਹਿਆ ਹੋਇਆ ਸੀਗਾ, ਮੈਂ ਕਿਹਾ ਚਲੋ ਟੋਕਰੇ ਜਿਹੇ ਚੱਕ ਕੇ ਅੰਦਰ ਸਿੱਟ ਲੈਂਦੇ ਹਾਂ। ਇਹ ਕਹਿੰਦੇ ਵੀ ਚੱਲ ਫਟਾਫਟ ਕੰਮ ਨਿਬੇੜ ਦਈਏ ਪਸ਼ੂਆਂ ਦਾ, ਵੀ ਉਦੋਂ ਬਾਅਦ ਚੱਕ ਲਾਂਗੇ। ਥੋੜ੍ਹੇ ਜਿਹੇ ਤਸਲੇ ਸੀਗੇ ਬਸ, ਚੱਕ ਕੇ ਅਸੀਂ ਬਾਅਦ 'ਚ ਅੰਦਰ ਸਿੱਟ ਲਏ ਸੀਗੇ ਧਾਰਾਂ ਵਗੈਰਾ ਚੋਣ ਤੋਂ ਬਾਅਦ ਵਿਹਲੇ ਹੋ ਕੇ। ਅਤੇ ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੀ ਆਪਣੀ ਵੀਡੀਓ 'ਤੇ ਆਉਂਦੇ ਨੇ ਅਤੇ ਫੁੱਲ ਵਾਚ ਕਰਦੇ ਨੇ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਪਲੀਜ਼ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ ਤਾਂ ਜੋ ਆਪਾਂ ਅੱਗੇ ਤੋਂ ਅੱਗੇ ਵਧਦੇ ਰਹੀਏ। ਜਿਹੜੇ ਆਪਣੇ ਚੈਨਲ 'ਤੇ ਨਵੇਂ ਭੈਣ ਭਾਈ ਆਏ ਨੇ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਅਤੇ ਪਲੀਜ਼ ਵਿਊ ਦੇ ਕੇ ਨਾ ਜਾਇਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਆਪਣੇ ਚੈਨਲ 'ਤੇ ਨਾ ਵਿਊ ਬਹੁਤ ਘੱਟ ਆਉਂਦੇ ਆ, ਪਤਾ ਨਹੀਂ ਤੁਸੀਂ ਸਬਸਕ੍ਰਾਈਬ ਕਰਕੇ ਨਾ ਬੈਲ ਬਟਨ ਦਾ ਨਹੀਂ ਦਬਾਇਆ ਬਟਨ। ਇੱਕ ਬੈਲ ਹੁੰਦੀ ਆ ਨਾ, ਉਹਨੂੰ ਆਈ ਆਈਕਨ ਬਟਨ ਕਹਿੰਦੇ ਨੇ, ਬੈਲ ਬਟਨ, ਉਹਨੂੰ ਦਬਾ ਦਿਆ ਕਰੋ ਤਾਂ ਜੋ ਹੈ ਨਾ ਜਦੋਂ ਵੀ ਆਪਾਂ ਵੀਡੀਓ ਪਾਉਂਦੇ ਹਾਂ ਨਾਲ ਦੀ ਨਾਲ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜਿਆ ਕਰੇ। ਤਾਂ ਹੀ ਸ਼ਾਇਦ ਵਿਊ ਨਹੀਂ ਆ ਰਿਹਾ, ਕਿਉਂਕਿ ਨੋਟੀਫਿਕੇਸ਼ਨ ਨਹੀਂ ਜਾ ਰਿਹਾ ਤੁਹਾਡੇ ਕੋਲ ਸ਼ਾਇਦ। ਜਦੋਂ ਆਪਾਂ ਵੀਡੀਓ ਪਾਉਂਦੇ ਹਾਂ, ਆਪਾਂ ਡੇਲੀ ਵੀਡੀਓ ਪਾਉਂਦੇ ਹੁੰਦੇ ਹਾਂ, ਪਲੀਜ਼ ਡੇਲੀ ਵਾਚ ਕਰ ਲਿਆ ਕਰੋ। ਅਤੇ ਇੱਥੇ ਆਪਾਂ ਲੱਗ ਗਏ ਸੀਗੇ ਪੱਠੇ ਰਲਾ ਕੇ ਪਾਉਣ। ਸੈਪਰੀ ਦਾ ਪਾਪਾ ਰਲਾ ਕੇ ਦੇਣ ਲੱਗ ਗਿਆ ਸੀਗਾ ਅਤੇ ਮੈਂ ਸਿੱਟ ਰਹੀ ਸੀਗੀ, ਅਤੇ ਇਹ ਦੋ ਹਾਲੇ ਆਪਾਂ ਨੇ ਭਰੀਆਂ ਰੱਖ ਲਈਆਂ ਸੀਗੀਆਂ। ਅਤੇ ਲਓ ਜੀ, ਇਹ ਆਪਾਂ ਨੇ ਪੱਠੇ ਵੀ ਪਾਤੇ ਹੁਣ, ਅਤੇ ਆਪਾਂ ਆਪਣੀ ਵੀਡੀਓ the and we ਇੱਥੇ ਕਰਦੇ ਹਾਂ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ।